ਤੇ ਅੰਮ੍ਰਿਤਸਰ ਦੇ ਵਿੱਚ PITEX 2025 ਸ਼ੁਰੂ ਹੋ ਚੁੱਕਾ, ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ PITEX ਜਿਹੜਾ ਹਰ ਸਾਲ ਮੇਲਾ ਲੱਗਦਾ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਇੰਟਰਨੈਸ਼ਨਲ ਜਿਹੜਾ ਇੱਕ ਰਿਟੇਲ ਹੱਬ ਮਾਰਕੀਟ ਇੱਥੇ ਬਣਦੀ ਹੈ, ਜਿੱਥੇ ਕਿ ਲੋਕ ਆ ਕੇ ਆਪਣਾ ਵਪਾਰ ਕਰਦੇ ਆ, ਜਿਹੜੇ ਯੂਜ਼ਰ ਹੈਗੇ ਆ ਨਵੀਆਂ ਚੀਜ਼ਾਂ ਐਕਸਪਲੋਰ ਕਰਦੇ ਆ, ਨਵੀਆਂ ਖਰੀਦਦਾਰੀ ਕਰਦੇ ਆ, ਤਾਂ ਹੋਰ ਵੀ ਨਵਾਂ ਸਵਾਦ ਹੀ ਚੱਖਦੇ ਆ। ਜਿਸ ਤਰ੍ਹਾਂ ਗੱਲ ਕਰੀਏ ਫੂਡ ਕੋਰਟ ਦੇ ਵਿੱਚ ਤੁਹਾਨੂੰ ਅੰਮ੍ਰਿਤਸਰੀ, ਪੰਜਾਬੀ, ਰਾਜਸਥਾਨੀ, ਗੁਜਰਾਤੀ ਤੇ ਹਰਿਆਣਵੀ ਫੂਡ, ਹਰ ਤਰ੍ਹਾਂ ਦਾ ਫੂਡ ਇੱਥੇ ਖਾਣ ਨੂੰ ਮਿਲੇਗਾ। ਇਹ ਖਾਸ ਕਰ ਗੱਲ ਕਰੀਏ ਤੇ ਜਿਹੜੇ ਫੂਡ ਲਵਰ ਹੈ, ਉਹਨਾਂ ਲਈ ਇਹ ਇੱਕ ਫੂਡ ਫੈਸਟੀਵਲ ਤਰ੍ਹਾਂ ਦੀ ਵੀ ਇਹ ਜਿਹੜਾ ਦੇਖਿਆ ਜਾਂਦਾ। ਦੂਸਰੀ ਗੱਲ ਕਰੀਏ ਕਿ ਇੱਥੇ ਆਟੋਮੋਬਾਈਲ ਦਾ ਹੱਬ, ਜਿਹੜਾ ਆਟੋਮੋਬਾਈਲ ਦਾ ਹੱਬ ਵੀ ਲੱਗਦਾ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ TVS ਦੀ ਜਿਹੜੀ ਹੈ ਇਹ ਡਿਸਪਲੇ ਲੱਗ ਚੁੱਕੀ ਹੈ ਨਾਵਲਟੀ TVS ਵੱਲੋਂ, ਤੇ ਨਾਵਲਟੀ ਐਥਰ ਇਲੈਕਟ੍ਰਿਕ ਗੱਡੀ ਦੇ ਜੇ ਪਸੰਦੀਦਾ ਤੁਸੀਂ ਕਰਦੇ ਹੋ, ਇਲੈਕਟ੍ਰਿਕ ਗੱਡੀ ਦੀ ਇਹ ਵੀ ਇੱਥੇ ਡਿਸਪਲੇ ਲੱਗ ਚੁੱਕੀ ਹੈ। ਤੁਸੀਂ ਉੱਥੇ ਆ ਕੇ ਵੀ ਆਪਣੀ ਗੱਡੀ ਦੇਖ ਸਕਦੇ ਹੋ, ਨਵੀਂ ਆਫਰਸ ਲੈ ਸਕਦੇ ਹੋ। ਤੇ ਸਭ ਤੋਂ ਵੱਡਾ ਜਿਹੜਾ PITEX ਦੇ ਵਿੱਚ ਇੱਕ ਹੀ ਮੇਲੇ ਦੇ ਵਿੱਚ ਆ ਕੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਐਕਸਪਲੋਰ ਕਰਨ ਦਾ ਮੌਕਾ ਮਿਲਦਾ। ਤੇ ਜਿਸ ਤਰ੍ਹਾਂ ਨਾਵਲਟੀ ਦੀ ਹੀ ਥਰਡ ਜਿਹੜਾ ਸਟਾਲ ਲੱਗ ਚੁੱਕਾ, ਜਿੱਥੇ ਟਾਟਾ ਦੀ ਗੱਡੀਆਂ ਰੱਖੀਆਂ ਹੋਈਆਂ। ਤੇ ਟਾਟਾ ਸੈਰਾ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪਹਿਲੀ ਗੱਡੀ ਟਾਟਾ ਸੈਰਾ ਜਿਹੜੀ ਹੈ ਉਹ PITEX ਦੇ ਵਿੱਚ ਹੀ ਲਾਂਚ ਕੀਤੀ ਗਈ ਹੈ। ਤੇ ਤੁਸੀਂ ਇੱਥੇ ਆ ਕੇ ਨਵੀਂ ਲਾਂਚ ਗੱਡੀ ਵੀ ਦੇਖ ਸਕਦੇ ਹੋ, ਗੱਡੀ ਐਕਸਪਲੋਰ ਕਰ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੇ ਦੇਖੀਏ ਤੇ ਹੋਰ ਵੀ ਕਈ ਤੁਹਾਨੂੰ ਆਟੋਮੋਬਾਈਲ ਦੇ ਵੱਡੇ ਖੂਬੀ ਸਟਾਲ ਮਿਲ ਜਾਣਗੇ। ਪੈਟਰੋਲ, ਡੀਜ਼ਲ, EV ਗੱਡੀਆਂ ਵੀ, ਯਾਨੀ ਕਿ ਫੋਰ ਵੀਲਰ ਦੇ ਵਿੱਚ EV ਗੱਡੀ ਵੀ ਤੁਹਾਨੂੰ ਇੱਥੇ ਮਿਲੇਗੀ। ਇੱਕ ਹੀ ਮੇਲੇ ਦੇ ਵਿੱਚ ਆਓ ਤਾਂ ਤੁਸੀਂ ਆਪਣੀ ਕੋਈ ਵੀ ਪਸੰਦੀਦਾ, ਚਾਹੇ ਬ੍ਰਾਂਡ ਹੋਵੇ, ਚਾਹੇ ਗੱਡੀ ਹੋਵੇ, ਤੇ ਉਹ ਤੁਸੀਂ ਲੈ ਸਕਦੇ ਹੋ। ਹੁੰਡਾਈ ਜਿਹੜੀ ਆ, ਹੁੰਡਾਈ ਵੀ ਤੁਹਾਨੂੰ ਇਸ ਵੇਲੇ ਜਿਹੜੀ ਗੱਡੀ ਇੱਥੇ ਮਿਲ ਜਾਏਗੀ। ਹੁੰਡਾਈ ਦੀ ਵੀ ਕਾਰ ਜਿਹੜੀਆਂ ਤੇ ਨਿਊਲੀ ਲਾਂਚ ਜਿਹੜੀ ਹੈ ਵੈਨਿਊ, ਅਟਰੈਕਸ਼ਨ ਆਫ ਦਾ ਹੁੰਡਾਈ ਜਿਹੜਾ ਪਲੇਟਫਾਰਮ, ਇੱਥੇ ਵੈਨਿਊ ਜਿਹੜੀ ਹੈ ਨਵੀਂ ਜਿਹੜੀ ਲਾਂਚ ਹੋਈ ਆ, ਉਹ ਵੈਨਿਊ ਵੀ ਤੁਹਾਨੂੰ ਇੱਥੇ ਮਿਲ ਜਾਏਗੀ। ਤੁਸੀਂ ਉਹ ਵੀ ਦੇਖ ਸਕਦੇ ਹੋ, ਐਕਸਪਲੋਰ ਕਰ ਸਕਦੇ ਹੋ। ਨਵੀਂ ਆਫਰਸ ਕੀ ਹੈ, ਸਕੀਮ ਕੀ ਹੈ, ਫੀਚਰਸ ਕੀ ਹੈ, ਯਾਨੀ ਕਿ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਜੇ PITEX ਦੇ ਵਿੱਚ ਤੁਸੀਂ ਆ ਜਾਂਦੇ ਹੋ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਆ ਕਾਰ ਹੈ, ਫੋਰ ਵੀਲਰ ਹੈ, ਉਹ ਤੁਹਾਨੂੰ ਦੇਖਣ ਤੋਂ ਮਿਲ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ। ਇਸ ਤੋਂ ਨਾਲ ਨਾਲ ਆਪਾਂ ਜੇ ਗੱਲ ਕਰੀਏ ਆਟੋਮੋਬਾਈਲ ਦੇ ਵਿੱਚ, ਤੇ ਇੱਥੇ ਕੀਆ ਦਾ ਵੀ ਆਪਣਾ ਇੱਕ ਸਟਾਲ ਲੱਗਾ ਹੋਇਆ। ਕੀਆ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ, ਕੀਆ ਦੀ ਵੀ ਇੱਥੇ ਤੁਹਾਨੂੰ ਮਿਲ ਜਾਏਗੀ। ਆਟੋਮੋਬਾਈਲ ਦੀ ਗੱਲ ਕਰੀਏ ਤਾਂ ਆਟੋਮੋਬਾਈਲ ਦੀ ਇੱਕ ਵਾਈਡ ਰੇਂਜ ਜਿਹੜੀ ਹੈ ਇਸ ਵੇਲੇ ਇਸ ਵਾਰੀ ਜਿਹੜੀ ਹੈ ਡੋਮੈਸਟਿਕ ਵਹੀਕਲ ਦੀ, ਫੋਰ ਵੀਲਰ ਦੀ ਗੱਲ ਕਰੀਏ, ਟੂ ਵੀਲਰ ਦੀ ਗੱਲ ਕਰੀਏ, ਡੋਮੈਸਟਿਕ ਵਹੀਕਲ ਦੀ ਵਾਈਡ ਰੇਂਜ ਜਿਹੜੀ ਹੈ ਉਹ ਤੁਹਾਨੂੰ ਇੱਥੇ ਮਿਲ ਜਾਏਗੀ ਦੇਖਣ ਦੇ ਲਈ। ਤੇ ਦੂਜੀ ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੇਤਕ ਜਿਹੜਾ ਪੁਰਾਣਾ ਜਿਹੜਾ ਇੱਕ ਯਾਦਾਂ ਸੀ, ਉਹ ਦੁਬਾਰਾ ਤਾਜ਼ੀ ਹੋ ਚੁੱਕੀਆਂ ਇਲੈਕਟ੍ਰਿਕ ਦੇ ਰੂਪ ਦੇ ਵਿੱਚ। ਤੇ ਇੱਥੇ ਤੁਹਾਨੂੰ ਚੇਤਕ ਜਿਹੜਾ ਸਕੂਟਰ ਉਹ ਵੀ ਮਿਲ ਜਾਏਗਾ। ਚੇਤਕ ਦੇ ਜਿਹੜੇ ਪੁਰਾਣੇ ਕਿ ਸਵਾਰੀ ਕੀਤੀ ਹੋਣੀ ਬਚਪਨ ਦੇ ਵਿੱਚ ਜਿਨ੍ਹਾਂ ਨੇ, ਉਹ ਹਮਾਰਾ ਬਜਾਜ ਹਮਾਰਾ ਕੱਲ ਔਰ ਆਜ ਦੋਨੋਂ ਮਿਲਾ ਕੇ ਅੱਜ ਲੈ ਆਇਆ ਤੁਹਾਨੂੰ ਚੇਤਕ ਇਲੈਕਟ੍ਰਿਕ ਗੱਡੀ। ਚੇਤਕ ਦਾ ਵੀ ਤੁਹਾਨੂੰ ਇੱਥੇ ਸਟਾਲ ਮਿਲ ਜਾਏਗਾ। ਇਸ ਦੇ ਨਾਲ ਨਾਲ ਤੁਹਾਨੂੰ ਕੁਝ ਬਾਈਕਸ ਜਿਹੜੀਆਂ ਇਲੈਕਟ੍ਰਿਕ EV ਦੇ ਵਿੱਚ ਬਾਈਕ ਵੀ ਮਿਲ ਜਾਣਗੀਆਂ। ਤੇ ਇਸ ਦੇ ਨਾਲ ਨਾਲ ਵੋਕਸਵੈਗਨ ਫੋਰ ਵੀਲਰ ਦੇ ਵਿੱਚ ਵੋਕਸ ਵੈਗਨ, ਵੋਕਸ ਵੈਗਨ ਦੇ ਨਾਲ ਨਾਲ ਤੁਹਾਨੂੰ ਟੋਇਟਾ ਵੀ ਮਿਲ ਜਾਏਗੀ। ਜੇ ਗੱਲ ਕਰੀਏ ਗੱਡੀਆਂ ਦੀ, ਫੋਰ ਵੀਲਰ ਦੇ ਵਿੱਚ ਹਰ ਤਰ੍ਹਾਂ ਹਰ ਬ੍ਰਾਂਡ ਤੁਹਾਨੂੰ ਇੱਥੇ ਮਿਲ ਰਿਹਾ। ਟੋਇਟਾ ਦੀ ਗੱਡੀ ਜਿਹੜੀ ਆ ਅਰਬਨ ਕਰੂਜ਼, ਹਾਈ ਰਾਈਡਰ, ਬਹੁਤ ਜੀ ਗੱਡੀਆਂ ਇੱਥੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜਿਹੜੀ ਆ ਮਰਸੀਡੀਜ਼ ਜਿਹੜੀ ਹੈ, ਮਰਸੀਡੀਜ਼ ਵੀ ਤੁਹਾਨੂੰ ਇੱਥੇ ਗੱਡੀ ਐਕਸਪਲੋਰ ਕਰਨ ਦਾ ਮੌਕਾ ਮਿਲੇਗਾ, ਕਿਉਂਕਿ ਇਹ ਮੇਲਾ ਨਹੀਂ ਆਪਣੇ ਆਪ 'ਚ ਬਹੁਤ ਵੱਡਾ ਇੱਕ ਜਿਹੜਾ ਪੰਜਾਬ ਦੇ ਵਿੱਚ ਗੱਲ ਕਰੀਏ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਉਹ ਲੱਗਦਾ ਇੱਥੇ, ਤੇ ਤੁਹਾਨੂੰ ਕਾਫੀ ਅੱਛੇ ਬ੍ਰਾਂਡ ਦੀ ਗੱਡੀਆਂ ਮਿਲ ਜਾਣ। ਇਸ ਦੇ ਨਾਲ ਨਾਲ ਗੱਲ ਕਰੀਏ ਤੇ ਬਿਲਡਿੰਗ ਮਟੀਰੀਅਲ ਲਈ ਇਸ ਵਾਰੀ ਗੱਲ ਕਰੀਏ ਤੇ ਜਿਹੜੇ ਕੁੱਲ 8 ਜਿਹੜੇ ਆ ਡੂਮ ਲੱਗ ਚੁੱਕੇ ਆ, ਤੇ ਤੁਹਾਨੂੰ ਬਿਲਡਿੰਗ ਮਟੀਰੀਅਲ, ਟੈਕਸਟਾਈਲ ਹੋ ਗਿਆ, ਐਗਰੋ ਹੋ ਗਿਆ, ਤੇ BNI ਲਈ ਇੱਕ ਵੱਖਰਾ ਹੀ BNI member ਦਾ ਇੱਕ ਆਪਣਾ ਵੱਖਰਾ ਹੀ ਜਿਹੜਾ ਇੱਥੇ ਉਹ ਡੂਮ ਲੱਗਿਆ ਹੋਇਆ। ਇਸ ਦੇ ਨਾਲ ਨਾਲ ਗੱਲ ਕਰੀਏ ਗਲੋਰਿਕਸ ਹੋ ਗਏ, ਹੋਮ ਡੈਕੋਰ ਹੋ ਗਏ, ਹਰ ਤਰ੍ਹਾਂ ਦੇ ਤੁਹਾਨੂੰ ਇੱਥੇ 8 ਡੂਮ ਮਿਲਣਗੇ। ਤੇ ਤੁਸੀਂ ਇੱਥੇ ਜੇ ਆਓਗੇ ਤੇ ਤੁਹਾਨੂੰ ਇੱਕ ਵੱਖਰਾ ਹੀ ਜਿਹੜਾ ਕਿ ਆਪਣੀ ਨੀਡਸ ਦੇ ਅਕੋਰਡਿੰਗ ਕੁਛ ਚੀਜ਼ਾਂ ਇਸ ਤਰ੍ਹਾਂ ਦੀ ਹੁੰਦੀਆਂ ਜਿਹੜੇ ਕਿ ਇਹੀ ਸਾਨੂੰ ਜ਼ਰੂਰਤ ਹੁੰਦੀ, ਪਰ ਪਤਾ ਨਹੀਂ ਉਹ ਸਾਡੀ ਜ਼ਰੂਰਤ ਕਿਸ ਤਰ੍ਹਾਂ ਦੀ ਆਈਟਮ ਪੂਰੀ ਕਰ ਸਕਦੀ ਆ। ਉਹ ਮੇਲੇ 'ਚ ਆ ਕੇ ਪਤਾ ਲੱਗਦੀ ਹੈ। ਕਈ ਨਈ ਨਈ ਚੀਜ਼ ਆਉਂਦੀ ਹੈ ਜ਼ਿੰਦਗੀ ਨੂੰ ਸੁਹਾਵਣਾ ਬਣਾਉਣ ਦੇ ਲਈ, ਕਈ ਨਈ ਟੈਕਨੋਲੋਜੀ, ਕੁਛ ਨਵਾਂ ਟੇਸਟ, ਕੁਛ ਨਵਾਂ ਸਟਾਈਲ, ਕੁਛ ਨਵਾਂ ਫੈਸ਼ਨ, ਉਹ ਸਭ ਕੁਛ ਤੁਹਾਨੂੰ ਇਸ ਮੇਲੇ ਦੇ ਵਿੱਚ ਮਿਲੇਗਾ। ਤੇ PITEX ਜਿਹੜਾ ਇਹ ਸ਼ੁਰੂ ਹੋ ਚੁੱਕਾ ਹੈ। ਅੰਮ੍ਰਿਤਸਰ ਜੇ ਗੱਲ ਕਰੀਏ, ਨਾਰਥ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਰਿਟੇਲ ਜਿਹੜਾ ਮੇਲਾ ਉਹ PITEX ਹਰ ਸਾਲ ਲੱਗਦਾ, ਤੇ ਇਸ ਵਾਰੀ ਵੀ PITEX ਸ਼ੁਰੂ ਹੋ ਚੁੱਕਾ ਹੈ। ਤੁਸੀਂ ਵੀ ਇੱਥੇ ਵਿਜ਼ਿਟ ਕਰੋ ਤਾਂ ਕਮੈਂਟ ਕਰਕੇ ਦੱਸੋ ਕਿ ਪਹਿਲਾਂ ਤੁਸੀਂ ਇੱਥੇ ਆਏ ਹੋ, ਜੇ ਆਏ ਹੋ ਤਾਂ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਮੇਲਾ।